سے اپنیਆਂ ਮੰਗੀਆਂ ਹੋਈਆਂ ਮੰਨਾਂ ਨੂੰ ਲੈ ਕੇ ਫਰਵਰੀ ਮਹੀਨੇ ਤੋਂ ਕਿਸਾਨ ਮੋਰਚਾ ਕਿਸਾਨ ਮਜ਼ਦੂਰ ਮੋਰਚਾ ਅਤੇ ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਸਾਂਝੇ ਤੌਰ ਤੇ ਜੰਗਲ ਲੜ ਰਹੇ ਸਾਡੀਆਂ ਮੰਗਾਂ ਕੀ ਆ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ ਐਮ ਐਸ ਪੀ ਦੀ ਗਰੰਟੀ ਚਾਹੀਦੀ ਹੈ ਨਰੇਕਾ ਦੀ ਦਿਹਾੜੀ 700 ਰੁਪਏ ਹੋਣੀ ਚਾਹੀਦੀ ਆ ਪਾਣੀਆਂ ਤੇ ਡਾਕੇ ਨਹੀਂ ਵੱਜਣੇ ਚਾਹੀਦੇ ਇੱਥੋਂ ਤੱਕ ਆ ਕਿ ਪੂੰਜੀਵਾਦ ਲੋਕ ਸਾਡੀਆਂ ਹਵਾਵਾਂ ਤੇ ਵੀ ਕਬਜ਼ਾ ਕਰਨਾ ਚਾਹਦੇ ਤੇ ਜਦੋਂ ਅਸੀਂ ਆਪਣੇ ਸੰਘਰਸ਼ ਕਰਨ ਜਾ ਰਹੇ ਸੀ ਤੇ ਰਸਤੇ ਵਿੱਚ ਹਰਿਆਣਾ ਸਰਕਾਰ ਨੇ ਮੋਦੀ ਜੀ ਦੀ ਸ਼ਹਿਤ ਤੇ ਮੋਟਰ ਗੰਨਾਂ ਨਾਲ ਕਿਸਾਨਾਂ ਮਜ਼ਦੂਰਾਂ ਤੇ ਗੋਲੇ ਦਾਗੇ ਅਥਰੂ ਗੈਸ ਦੇ ਗੋਲੇ ਦਾਗੇ ਇਥੋਂ ਤੱਕ ਆ ਕਿ ਸ਼ੁਭਕਰਮ ਨੂੰ ਸਿੱਧੀ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਅੱਜ ਕਿਸਾਨਾਂ ਮਜ਼ਦੂਰਾਂ 'ਚ ਜਾਦਾ ਰੋਸ ਤਾਂ ਪਾਇਆ ਜਾ ਰਿਹਾ ਕਿ ਹਰਿਆਣਾ ਸਰਕਾਰ ਜਿਹੜੇ ਪੁਲਿਸ ਵਾਲਿਆਂ ਨੇ ਸਾਨੂੰ ਗੋਲੀਆਂ ਮਾਰੀਆਂ ਡਾਂਗਾਂ ਮਾਰੀਆਂ ਸਾਨੂੰ ਨਿਆਂ ਦੇਣ ਦੀ ਬਜਾਏ ਉਹਨਾਂ ਨੂੰ ਸਨਮਾਨਤ ਕੀਤਾ ਜਾ ਰਿਹਾ ਜਿਵੇਂ ਜ਼ਕਰੀਆ ਖਾਨ ਬੋਲ ਪਾਉਂਦਾ ਸੀ ਸਿਰਾਂ ਦੇ ਤੇ ਇਨਾਮ ਦਿੰਦਾ ਸੀ ਉਸੇ ਪਾਸੇ ਸੇ ਮੋਦੀ ਜੀ ਤੁਰ ਪਏ ਆ ਤੇ ਅੱਜ ਦੋ ਫੋਰਮਾਂ ਦੇ ਸੱਦੇ ਤੇ ਪੂਰੇ ਭਾਰਤ ਵਰਸ਼ ਵਿੱਚ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਪੁੱਤਰੇ ਝੂਕੇ ਜਾ ਰਹੇ ਜੇਕਰ ਮੰਗਾਂ ਨਾ ਪੂਰੀ ਤੇ ਕੇ ਸੰਸਦਾਂ ਚੋਂ ਕੀ ਹੋਇਆ ਜੋ ਦੋਵੇਂ ਫੋਰਮ ਆਦੇਸ਼ ਦੇਂਦੇ ਅਸੀਂ ਤੇ ਇੱਕ ਬਹੁਤ ਛੋਟੇ ਜਿਹੇ ਸਿਪਾਈ ਆ ਉੱਤੇ ਪੈਰਾ ਦੇਾਂਗੇ ਔਰ ਦੱਸ ਦੇਣਾ ਚਾਹੁੰਦੇ ਆ ਮੋਦੀ ਜੀ ਜੇਕਰ ਤੁਸੀਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਾ ਮੰਨੀਆਂ ਇਹ ਤੁਹਾਡੀਆਂ ਜੜਾਂ ਪੁੱਟ ਕੇ ਰੱਖ ਦੇਣੇ ਜਿੱਦਾਂ ਦੇਦਿਓ ਕਿ ਲਾਡੋਵਾਲ ਟੋਲ ਭਲਾਏ ਤੇ ਕਿਸਾਨ ਬੈਠੇ ਨੇ ਤੇ ਕੱਲ ਨੂੰ ਉਹਨਾਂ ਨੂੰ ਠਕੇ ਨਾਲ ਹਟਾ ਦੋਗੇ ਅਸੀਂ ਕਹਿੰਦੇ ਜਿਹੜੀਆਂ ਇਹ ਯਾਤਰੀਆਂ ਤੁਸੀਂ ਤਾਂ ਇੱਕ ਲਾਡੋਵਾਲ ਦੀ ਗੱਲ ਕੀਤੀ ਹੈ ਪੂਰੇ ਭਾਰਤ ਦੇ ਵਿੱਚ ਹੋ ਰਹੀਆਂ ਐ ਆ ਜਿਹੜੇ ਨਵੇਂ ਕਾਨੂੰਨ ਆ ਗਏ ਆ ਇਹ ਇਥੋਂ ਤੱਕ ਆ ਕਿ ਭਾਵੇਂ ਕੋ ਪੱਤਰਕਾਰ ਆ ਭਾਵੇਂ ਕੋ ਬੁੱਧੀਜੀਵੀ ਆ ਸਿਰਫ ਇੱਕ ਐਸਆਈ ਨੇ ਇਹਨਾ ਬਿਆਨ ਦੇਣਾ ਆ ਕਿ ਮੈਨੂੰ ਕਿਸੇ ਖਾਸ ਮੁਖਬਰ ਨੇ ਦੱਸਿਆ ਕਿ ਫਰਾਨੇ ਪੱਤਰਕਾਰ ਕੋਸਲਾਇਆ ਜਾਂ ਬੁੱਧੀਜੀਵੀ ਕੋਸਲਾਇਆ ਉਹ ਤੁਹਾਨੂੰ ਝੁੱਕ ਕੇ ਜੇਲ੍ਹ ਚ ਡੱਕ ਲੂਗਾ ਤੁਹਾਡਾ 90 ਦਿਨ ਦਾ ਰਿਮਾਂਡ ਲੈ ਲੂਗਾ ਉਹ ਤੁਹਾਨੂੰ 90 ਦਿਨ ਕੁੱਟਦਾ ਰਹੂਗਾ ਤੇ ਉਸ ਤੋਂ ਬਾਅਦ ਉਹ ਕਹਿ ਦੂਗਾ ਤੁਸੀਂ ਬੇਗਨਾ ਆ ਕਿ ਤੁਸੀਂ ਕਿਸੇ ਵੀ ਕੋਰਟ ਵਿੱਚ ਜਾ ਕੇ ਉਹਦੇ ਖਿਲਾਫ ਕੋਈ ਕਾਰਵਾਈ ਨੇ ਕਰਵਾ ਸਕੂਗੇ ਤਾਨਾ ਛਾ ਰਵਈਏ ਤੇ ਮੋਦੀ ਜੀ ਉਤਰ ਆਏ ਆ ਭੇੜੇ ਭੇੜੇ ਕਾਨੂੰਨ ਲੈ ਕੇ ਆ ਰਹੇ ਆ ਅਜੇ ਸਾਰਾ ਕੁਝ ਟ੍ਰਾਇਲ ਬੇਸ ਤੇ ਚੱਲ ਰਿਹਾ ਤੁਸੀਂ ਟੋਲਾਂ ਦੀ ਗੱਲ ਕਰ ਰਹੇ ਆ ਹਵਾਵਾਂ ਤੇ ਕਬਜ਼ੇ ਹੋਣ ਜਾ ਰਹੇ ਆ ਪਾਣੀਆਂ ਤੇ ਕਬਜ਼ੇ ਤਾਂ ਹੋ ਹੀ ਚੁੱਕੇ ਆ ਤੁਸੀਂ ਆਪਣੇ ਘਰਾਂ 'ਚ ਬੋਰ ਨਹੀਂ ਕਰਵਾ ਸਕਣਾ ਤੇ ਅਸੀਂ ਅੱਜ ਵੀ ਸਮੂਹ ਲੋਕਾਂ ਨੂੰ 호ਕਾ ਦੇਨੇ ਤੁਹਾਡੇ ਰਹੀ ਆਓ ਇਕੱਠੇ ਹੋ ਕੇ ਇਸ ਜੁਲਮ ਦੇ ਖਿਲਾਫ ਲੜੀਏ ਸੁਖਪਾਲ ਸਿੰਘ ਡੱਪਰ ਪ੍ਰਧਾਨ ਕਿਸਾਨ ਗੰਨਾ ਸੰਘਾਸ਼ ਕਮੇਟੀ ਪੰਜਾਬ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਅੱਜ ਜਿਹੜਾ ਸਾਡਾ ਇਹ ਪ੍ਰੋਗਰਾਮ ਸਿਗਾ ਆਲ ਇੰਡੀਆ ਦੇ ਵਿੱਚ ਸਿਗਾ ਇਹ ਦੋਨੋਂ ਫੋਰਮਾਂ ਵੱਲੋਂ ਸਾਰੇ ਭਾਰਤ ਦੇ ਵਿੱਚ ਜਿਹੜੇ ਅੱਜ ਹੈੱਡਕੁਆਰਟਰਾਂ ਤੇ ਪੁਤਲੇ ਫੂਕੇ ਗਏ ਆ ਜੋ ਹਰਿਆਣਾ ਸਰਕਾਰ ਜਿਹੜੀ ਆ ਨਾਇਬ ਸੈਣੀ ਸਰਕਾਰ ਜਿਹੜੀ ਆ ਜਿਹੜੇ ਖੱਟੜ ਵੇਲੇ ਜਿਹਨੇ ਸਾਡੇ ਤੇ ਤਸ਼ੱਦਦ ਕੀਤਾ ਉਹਦੇ ਵਿਰੋਧ ਦੇ ਵਿੱਚ ਇਹ ਜਿਹੜਾ ਅਸੀਂ ਅੱਜ ਸਾਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਆ ਜਿਹੜੀ ਹਰਿਆਣਾ ਸਰਕਾਰ ਆ ਇਹਨੇ ਇੱਕ ਸ਼ਿਪਾਰਸ਼ ਕੀਤੀ ਆ ਚਾਰ ਪੰਜ ਅੱਖਰਾਂ ਨੂੰ ਰਾਸ਼ਟਰਪਤੀ ਮਾਰ ਦੇ ਨਾਲ ਸੰਬੰਧਤ ਕਰਨ ਦੀ ਅਸੀਂ ਉਹਦਾ ਪੂਰਜੋਰ ਵਿਰੋਧ ਕਰਦੇ ਆ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਵੇ ਇਹੀ ਕੰਮ ਜਿਹੜਾ 84 ਤੋਂ ਪਹਿਲਾਂ ਹੋਇਆ ਸੀ ਸਾਡੇ ਨਾਲ ਬਿਆਨ ਸਿੰਘ ਸਰਕਾਰ ਨੇ ਕੀਤਾ ਸੀ ਜਿਹੜੇ ਸਿੰਘਾਂ ਦੇ ਉੱਤੇ ਨਿਆਂ ਜਿਹੜੇ ਰਾਤ ਦਿਨ ਤਸ਼ੱਦਦ ਟਾਉਂਦੇ ਸੀ ਉਹਨਾਂ ਨੂੰ ਵੱਡ-ਵੱਡੀਆਂ ਨੌਕਰੀਆਂ ਦੇ ਵੱਡ-ਵੱਡੀਆਂ ਫੀਤੀਆਂ ਲਾਈਆਂ ਸੀ ਉਹੀ ਹਾਂ ਰਾਹ ਦੇ ਉੱਤੇ ਜਿਹੜੀ ਸਰਕਾਰ ਇਹ ਚੱਲਣ ਜਾ ਰਹੀ ਅਸੀਂ ਕਹਿੰਨੇ ਬਾਜ ਆ ਜਾ ਇਹੋ ਜਿਹਾ ਕੰਮ ਨਾ ਕਰ ਉਹ ਨਹੀਂ ਕੋਈ ਜਾ ਕੇ ਕਾਰਗਲ ਦੀ ਲੜਾਈ ਨਹੀਂ ਲੜੀ ਜਿਹੜਾ ਉਹਨਾਂ ਨੂੰ ਸਨਮਾਨਤ ਕਰਨ ਲੱਗੇ ਆ ਇੱਕ ਆਪਣੇ ਇੰਡੀਆ ਦੇ ਵਿੱਚ ਕਿਸਾਨਾਂ ਦੇ ਉੱਤੇ ਉਹਨਾਂ ਨੇ ਤਸ਼ੱਦਦ ਕੀਤਾ ਇਹੋ ਜਿਹੀ ਹਰਕਤਾਂ ਤੋਂ ਬਾਜ ਆਵੇ ਸਰਕਾਰ ਨਹੀਂ ਤੇ ਇਹ ਤੋਂ ਵੀ ਵੱਡਾ ਜਿਹੜਾ ਸੰਘਰਸ਼ ਰੰਬਿਆ ਜਾਵੇ ਦੇਸ਼ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਦੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X اور WhatsApp channel par but...